ਉਹ ਤੂੰ ਕਿੱਧਰ ਨਿਕਲ ਰਿਹਾ ਯਾਰ ਹੁਣ?
ਨਿਕਲ ਨੂੰ ਮੈਂ ਲੈ ਰਿਹਾ ਦੇਸਨ ਕਾਲਾ, ਸੈਟੀ ਭਰਨ ਚੱਲਿਆ।
ਯਾਰ ਮੇਰੀ ਸਿੱਧੀ ਗੱਲ ਸੁਣ ਲੈ, ਜਿਆਦਾ ਕੋਈ ਬੰਦੇ ਦਾ ਹੀਲਾ ਕਰਕੇ ਦੇ ਦੇ, ਨਹੀਂ ਮੈਂ ਨਹੀਂ ਕੱਖ ਵੜਦਾ ਕੱਲ ਤੋਂ ਯਾਰ।
ਉਹ ਯਾਰ ਕਹੇਈਆਂ ਗੱਲਾਂ ਕਰਦਾ ਸੈਟੀ, ਹੁਣ ਮੈਂ ਬੰਦਾ ਕਿੱਥੋਂ ਲਿਆ ਮੈਂ 1 ਲੱਖ ਦਾ?
ਉਹ ਯਾਰ ਤੈਨੇ ਕਾਲੇ ਨੂੰ ਫੋਨ ਕਰਿਆ? ਮੈਨੂੰ ਪਤਾ ਲੱਗਿਆ ਉਹਦੇ ਲਵੇ ਬੰਦਾ ਹੈਗਾ, ਉਹਨਾਂ ਦਾ ਗਵਾਂਢੀ ਦਾ ਮੁੰਡਾ ਨਾ ਵਿਹਲਾ ਆ।
ਅੱਛਾ ਲੈ ਪੁੱਛ ਲੈਂਦੇ ਆ ਕਾਲੇ ਨੂੰ ਕੀ ਆ, ਪਤਾ ਨਹੀਂ ਚੱਕੂਆ ਫੋਨ। ਹੈਲੋ, ਉਹ ਕੀ ਹਾਲ ਆ ਕਾਲੇ ਬਾਈ? ਵਧੀਆ ਵਧੀਆ ਜੀ, ਤੁਸੀਂ ਦੱਸੋ। ਉਹ ਯਾਰ ਰਸਤਾ ਬਹੁਤ ਤੰਗ ਹੋ ਰਿਹਾ ਕੰਮ ਕਣੀਓ, 4 ਦਿਨ ਹੋ ਗਏ ਰਾਮੂ ਭੱਜ ਗਿਆ ਆ, ਕਿਥੇ ਲਾਤੀ ਸਾਲੇ ਨੇ ਉਂਗਲੀ ਪਿੰਡ ਦੇ ਨੇ। ਯਾਰ ਤੂੰ ਬੰਦਾ ਦੇ ਦੇ, ਮੈਂ ਸੁਣਿਆ ਤੇਰੇ ਗੁਆਂਢ 'ਚ ਬੰਦਾ ਹੈਗਾ। ਅੱਛਾ ਤੂੰ ਲਿਆ ਲਾ ਯਾਰ ਅੱਜੇ ਫਿਰ, ਮੈਂ ਸੈਟੀ ਭਰਨ ਯਾਰ ਦੀ ਬਾਅਦ 'ਚ ਵਗ ਜੂ। ਉਹ ਕਰ ਲਾਂਗੇ ਰੇਟ, ਤੇਰੇ ਸਾਹਮਣੇ ਕਰੂੰਗਾ ਰੇਟ। ਲਿਆ ਫਿਰ ਲਿਆ, ਮੈਂ ਕਰੀ ਆ। ਲੈ ਓਏ ਬਣ ਗਿਆ ਕੰਮ, ਮੈਂ ਸੈਟੀ ਬਾਅਦ 'ਚ ਭਰਿਆਉਂਗਾ, ਉਹ ਲੈ ਕੇ ਆ ਰਿਹਾ ਕਾਲਾ ਬੰਦਾ।
ਬੰਦੇ ਦਾ ਹੀਲਾ ਕਰ ਲਈ, ਤੈਨੂੰ ਕਹਿਤਾ ਉਹਦੇ ਨਾਲ ਕਰ ਲਈ ਗੱਲ।
ਕਰ ਲੂੰ।
ਆਹੀ ਕੰਮ ਰਹਿ ਗਿਆ, ਗੱਡੀ ਚੱਕਦਾ ਇੱਧਰ ਨੂੰ ਲੈ ਜਾਂਦਾ, ਕਦੇ ਇੱਧਰ ਨੂੰ ਲੈ ਜਾਂਦਾ, ਤੇ ਸਾਲਾ ਡੀਸੀ ਲੱਗਿਆ ਹੋਇਆ ਹੁੰਦਾ।
ਕੋਈ ਆਈ ਨਹੀਂ ਹੈਗੇ ਪਤੰਦਰ, ਦੁਪਹਿਰਾ ਚੜਾਤਾ, ਪਤਾ ਨਹੀਂ ਆਊਗਾ ਪਤਾ ਨਹੀਂ ਨਾ ਕਾਲਾ। ਆ ਗਏ।
ਉਹ ਕੀ ਹਾਲ ਆ ਦੀਪੇ?
ਵਧੀਆ ਵਧੀਆ, ਸਤਿ ਸ੍ਰੀ ਅਕਾਲ ਬਾਈ। ਹੋਰ ਕਾਲੇ ਬਹੁਤ ਕਬੇਲਾ ਕਰਤਾ ਯਾਰ।
ਉਹ ਯਾਰ ਕਣਕ ਭਰ ਰਹੀ ਦੀ, ਮੈਂ ਕਣਕ ਭਰਦਾ ਭਰਦਾ ਆਇਆ।
ਅੱਛਾ ਅੱਛਾ, ਇਹ ਬਾਈ ਆ ਹੈਂ, ਕਿਹੜੇ ਪਿੰਡ ਦਾ?
ਉਹ ਮੇਰੇ ਪਿੰਡ ਦਾ ਹੀ ਆ, ਪਹਿਲਾਂ ਰਲਿਆ ਹੋਇਆ ਸੀ ਕਿਸੇ ਨਾਲ, ਉਹਨਾਂ ਨੇ ਛੱਡਤੀ ਖੇਤੀ, ਤਾਂ ਕਰਕੇ ਵਿਹਲਾ ਦੀ ਇਹ ਮੇਰੇ ਕੋਲ ਆ ਗਿਆ, ਕਹਿੰਦਾ ਵੀਰੇ ਰਲਾ ਦੇ ਕਿਸੇ ਨਾਲ।
ਅੱਛਾ,
ਇੰਨੇ ਫਿਰ ਤੇਰਾ ਫੋਨ ਆ ਗਿਆ।
ਉਹ ਤਾਂ ਤੂੰ ਵਧੀਆ ਕਰਿਆ, ਅਸੀਂ ਤਾਂ ਬਾਈ 4-5 ਦਿਨਾਂ ਤੋਂ ਤੰਗ ਬਹੁਤ ਹੋ ਰਹੇ ਤੇ।
ਉਹ ਪਹਿਲਾਂ ਜਿਹੜਾ ਰਾਮੂ ਤੀ ਉਹ
ਓਏ ਰਾਮੂ ਤਾਂ ਹੋਰੇ ਕੰਮ ਕਰ ਗਿਆ ਬਾਈ, ਉਹ ਤਾਂ 4-5 ਦਿਨ ਪਹਿਲਾਂ ਪਤਾ ਨਹੀਂ ਕਿਸੇ ਨੇ ਪਿੰਡ 'ਚੋਂ ਉਂਗਲੀ ਲਾਈ ਆ, ਉਹ ਤਾਂ ਉੜ ਗਿਆ ਰਾਤ ਨੂੰ ਸਾਲਾ। ਅਸੀਂ ਤਾਂ ਤੜਕੇ ਟੋਲੀ ਉਹਨੂੰ, ਇੰਨਾ ਸ਼ੁਕਰ ਕੋਈ ਚੀਜ਼ ਨਹੀਂ ਲੈ ਕੇ ਗਿਆ ਉਹ,
ਚੱਲ ਬੱਚਤ ਤਾਂ ਰਹਿ ਗਈ।
ਬੱਚਤ ਰਹਿ ਗਈ। ਚੱਲ ਤੂੰ ਐਂ ਦੱਸ ਆ ਬਾਈ ਕੀ ਲਊਗਾ, ਕਿੰਨੇ ਕੁ?
ਤੂੰ ਦੱਸ ਦੀਪੇ।
ਰਾਮੂ ਨੂੰ ਦਿੰਦੇ ਤੇ ਅਸੀਂ 3500, ਇਹ ਬਾਈ ਕਿੰਨੇ ਲੈਂਦਾ ਤੇ ਉੱਥੇ?
ਉੱਥੇ ਰਹਿੰਦੀ 7000।
7000 ਤਾਂ ਯਾਰ ਬਹੁਤ ਜ਼ਿਆਦਾ ਆ, ਸੈਂਟੀ ਨੇ ਤਾਂ ਮੈਨੂੰ ਕਿਹਾ ਸੀਗਾ 5000 ਤੋਂ ਵੱਧ ਨਾ ਵਧਾਈ। ਤੂੰ ਐਂ ਕਰ, ਸੱਤੇ ਮੈਂ ਦੇ ਦੂੰਗਾ।
ਉਹ ਨਹੀਂ ਦੀਪੇ, 7 ਦਾ ਘੱਟ ਆ। ਉੱਥੇ ਤਾਂ ਇਹ ਪਿੰਡ ਰਹਿੰਦਾ ਸੀ, ਰਾਤ ਨੂੰ ਘਰੇ ਪਾ ਜਾਂਦਾ ਸੀ, ਇੱਥੇ ਤਾਂ ਹੁਣ ਇੱਥੇ ਹੀ ਰਹਿਣਾ ਨੇ, ਘਰੇ ਕਦੋਂ ਜਾਊਗਾ ਇਹ?
ਚੱਲ ਫਿਰ ਅਸੀਂ ਯਾਰ ਐਂ ਕਰਦੇ ਹਾਂ, ਸੈਂਟੀ ਨੂੰ ਮੈਂ ਆਪੇ ਸਮਝਾ ਦੂੰਗਾ। 7500 ਰੁਪਇਆ ਠੀਕ ਆ ਯਾਰ, ਬਸ 7500 ਦੇ ਦਾਂਗੇ ਅਸੀਂ।
ਕਿਉਂਕਿ ਜੇ ਮਨਜ਼ੂਰ ਆ।
ਹਾਂਜੀ ਹਾਂਜੀ।
ਬਾਈ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ?
ਨਾ ਨਾ ਬਾਈ ਜੀ, ਕੋਈ ਨਹੀਂ ਕਰਦੇ।
ਦੇਖ ਦੀਪੇ, ਇਹਨੂੰ ਕੱਪੜੇ ਕੁੱਪੜੇ ਦਵਾ ਦਿਓ ਤੇ ਰਹਿਣ ਵਾਸਤੇ ਕਮਰਾ ਦੇ ਦਿਓ ਇਹਨੂੰ। ਜਿਹੀ ਰੋਟੀ ਤੁਸੀਂ ਖਾਂਦੇ ਹੋ ਉਹੋ ਜਿਹੀ ਰੋਟੀ ਦਿਓ ਇਹਨੂੰ, ਧਿਆਨ ਨਾ ਰੱਖਿਓ ਕੋਈ।
ਉਹ ਯਾਰ ਹੱਦ ਹੋ ਗਈ, ਇੰਨੇ ਕੁ ਤਾਂ ਇਨਸਾਨ ਆ ਅਸੀਂ, ਅਸੀਂ ਤਾਂ ਭਈਏ ਨੂੰ ਬਰਾਬਰ ਰੋਟੀ ਦਿੰਦੇ ਤੇ ਤਾਂ ਫੇਰ ਵੀ ਆਪਣਾ ਭਾਈ ਆ।
ਜਿਹੜਾ ਪਹਿਲਾਂ ਵਾਲੇ ਮਾਲਕ ਦੇ ਉਹ ਬਹੁਤ ਵਧੀਆ ਬੰਦੇ ਤੇ ਰੋਟੀ 7-8 ਸਾਲ ਤੋਂ ਰਲੇ ਵੇ ਤੇ ਉਹਨਾਂ ਨਾਲ ਇਹ।
ਉਹ ਇਹ ਤਾਂ ਯਾਦ ਕਰੂ ਵੀ ਕਿੱਥੇ ਰਲਿਆ ਤੀ ਮੈਂ, ਇਹ ਤਾਂ ਤੈਨੂੰ ਪਛਾਣ ਚ ਨਹੀਂ ਆਉਣਾ, ਦੇਖੀ ਤੂੰ ਜੀ ਮਹੀਨਿਆਂ ਨੂੰ। ਆਹ ਸੰਟ ਵਾਲਾ ਸੈਂਟੀ ਦੇਖੀ ਨੂੰ ਬਰਾਬਰ ਘਿਓ ਮਾਰਿਆ ਕਰੂ।
ਚੱਲ ਵਧੀਆ ਇਹ ਗੱਲ ਤਾਂ ਫਿਰ।
ਹਾਂ ਚੱਲ ਮੈਂ ਚਾਹ ਲਿਆਵਾਂ।
ਉਹ ਨਹੀਂ ਦੀਪੇ, ਚਾਹ ਨਹੀਂ, ਮੋਟਰ ਚੱਲ ਰਹੀ ਆ।
ਉਹ ਨਹੀਂ, ਛਕ ਜਾ ਦੋ ਘੁੱਟਾਂ।
ਬਹਿ ਜਾ ਗੇਜੇ, ਮੇਰੀ ਗੱਲ ਸੁਣ, ਤੇਰਾ ਨੰਬਰ ਹੈਗਾ ਮੇਰਾ, ਜੇ ਤੈਨੂੰ ਤੰਗ ਕਰਦੇ ਹੋਏ, ਤੈਨੂੰ ਕੋਈ ਕਿਸ ਕਹਿੰਦੇ ਹੋਏ ਨਾ, ਮੈਨੂੰ ਫੋਨ ਕਰਦੀ, ਮੈਂ ਤੈਨੂੰ ਜਦੇ ਲੈ ਜਾਊਂਗਾ ਇੱਥੋਂ।
ਉਹ ਰਿਸ਼ਤੇਦਾਰ ਦਾ ਇਕੱਲੇ ਹੀ ਆ ਰਿਹਾ, ਮੈਨੂੰ ਲੱਗਦਾ ਲੈ ਕੇ ਨਹੀਂ ਆਇਆ ਬੰਦਾ।
ਉਹ ਤੂੰ ਕਿਹਦੇ ਨਾਲ ਰਲ ਗਿਆ?
ਉਹ ਰਿਸ਼ਤੇਦਾਰਾ, ਤੂੰ ਮਖੌਲ ਜੇ ਘੱਟ ਕਰਿਆ ਕਰ, ਠੀਕ ਆ? ਤੈਨੂੰ ਪਤਾ ਰਾਮੂ ਭੱਜ ਗਿਆ ਸਾਡੇ ਵਾਲਾ, ਉਹ ਬੜਾ ਸਾਡੇ ਵਾਲਾ ਦਾ ਡੱਕਾ ਨਹੀਂ ਤੋੜਦਾ, ਉਹਦਾ ਗੱਲਾਂ ਦਾ ਸ਼ਿਕਾਰੀ ਆ। ਸਾਰਾ ਕੰਮ ਮੈਨੂੰ ਕਰਨਾ ਪੈਂਦਾ, ਇਧਰੋਂ ਡੰਗਰਾਂ ਦਾ ਕਰਾਂ, ਫਿਰ ਬਾਅਦ ਚ ਮੈਂ ਖੇਤਾਂ ਦਾ ਕਰਦਾ ਯਾਰ। ਹੁਣ ਤੂੰ ਦੱਸ, ਬੰਦਾ ਲੈ ਕੇ ਨਹੀਂ ਆਇਆ?
ਉਹ ਲਿਆਂਦਾ ਬੰਦਾ, ਅੰਦਰ ਬੈਠਾ।
ਅੱਛਾ, ਫਿਰ ਕਿੰਨੇ ਚ ਕਰਾਤਾ?
7500 ਚ।
ਉਹ ਸਾਡੇ ਵਾਲਾ ਹੁੰਦਾ ਬਹੁਤ ਸਿਹਾਰ ਕਹਾਉਂਦਾ, ਮੈਂ ਤਾਂ ਉਹਨੂੰ 5000 ਕਹਿ ਕੇ ਗਿਆ ਤੀ ਯਾਰ।
ਕਿਹੜੇ ਜ਼ਮਾਨੇ 'ਚ ਫਿਰ ਰਿਹਾ ਤੂੰ? 5000 'ਚ ਕਿਹੜਾ ਬੰਦਾ ਰਹਿ ਜੂ?
ਉਹ ਯਾਰ ਅਸੀਂ ਰਾਮੂ ਨੂੰ 3500 ਦਿੰਦੇ ਤੇ।
ਉਹ ਤਾਂ ਹੀ ਤਾਂ ਰਹਿ ਗਿਆ ਉਹ।
ਚੱਲ ਹੁਣ ਕਰਾਤਾ ਤੈਂ?
ਕਰਾਤਾ, ਐਂ ਕਰ ਗੌਰ ਰੱਖਿਓ ਇਹਦੀ, ਮਾੜਾ ਮੋਟਾ ਕੰਮ ਕਰਾ ਦੇ ਕਰੀ ਨਾਲ ਇਹਦੇ।
ਉਹ ਯਾਰ ਕੰਮ ਤਾਂ ਉਹਦੇ ਨਾਲ ਵੀ ਕਰਾਉਂਦੇ ਤੇ।
ਚੱਲ ਠੀਕ, ਚੰਗਾ।
ਚੱਲ ਮੇਰੀ ਜਾਨ ਤਾਂ ਛੁੱਟੀ।
ਚਲੋ ਆ ਕਰ ਠੀਕ। ਬੈਗ ਜੇ ਯਾਰ ਵਿੱਚ ਇਕੱਠੇ ਨਾ ਕਰ, ਬੈਗ ਨਾ ਅੱਡ ਅੱਡ ਕਰਕੇ ਬੰਨ ਦੇ। ਹਾਂ, ਗੇਜੇ ਨੂੰ ਵੀ ਲੈ ਚੱਲਦੇ ਨਾਲ। ਹੈਂ, ਆ ਜਾ ਗੇਜੇ, ਚੱਲੀਏ ਸਭਾ ਤੇ।
ਨਾ ਯਾਰ ਵੀਰੇ ਯਾਰ, ਜਾਇਆ ਨਹੀਂ ਜਾਣਾ ਯਾਰ, ਕੰਮ ਬਹੁਤ ਨੇ।
ਉਹ ਕੰਮ ਤਾਂ ਚੱਲਦੀ ਰਹਿੰਦੇ ਗੇਜੇ, ਤੇਰੇ ਮਾਲਕ ਨੂੰ ਅਸੀਂ ਕਹਿ ਦਾਂਗੇ, ਗੱਲ ਕਰ।
ਨਹੀਂ ਯਾਰ ਵੀਰੇ ਯਾਰ, ਜਾਇਆ ਨਹੀਂ ਜਾਣਾ ਯਾਰ, ਬਰਸੀਨ ਭਰਨ ਵਾਲਾ ਪਿਆ, ਕਣਕ ਭਰਨ ਵਾਲੀ ਪਈ ਹੈ ਯਾਰ।
ਉਹ ਇੱਕ ਦਿਨ ਤਾਂ ਲੱਗਣਾ ਯਾਰ, ਅੱਜ ਦਾ ਮੱਥਾ ਟੇਕ ਕੇ ਤੂੰ ਥੱਕ ਦਾਂਗੇ ਪਿੰਡ ਨੂੰ ਟਰੈਕਟਰ।
ਨਹੀਂ ਯਾਰ, ਮਾਲਕ ਬੋਲਣਗੇ ਯਾਰ।
ਓਏ ਨਹੀਂ, ਮਾਲਕ ਨੂੰ ਤੈਨੂੰ ਕਹਿ ਰਿਹਾ, ਕਹਿ ਦਾਂਗੇ, ਡਰ ਨਾ ਤੂੰ।
ਨਹੀਂ ਨਹੀਂ, ਕੋਈ ਗੱਲ ਨਹੀਂ।
ਚੱਲ ਮਰਜ਼ੀ ਆਵਗੇ ਤੇਰੀ।
ਕਾਹਨੂੰ ਝਾਰੀ ਨੂੰ ਕਹਿਣਾ, ਉਹਦਾ ਬਹੁਤ ਕੁੱਟਦੇ ਨੇ ਉਹ,
ਅੱਛਾ ਲੈ ਯਾਰ, ਗਲਤ ਗੱਲ ਐ ਤਾਂ ਯਾਰ ਇਹਨਾਂ ਦੀ, ਹੈ ਨੀ?
ਕੋਈ ਫਾਇਦਾ ਨਹੀਂ ਹੈਗਾ।
ਚੱਲ।
ਚਾਚਾ, ਤੁਸੀਂ ਕੀ ਕਰ ਰਹੇ ਹੋ?
ਨਹਾਉਣ ਜਾ ਰਿਹਾ ਪੁੱਤ।
ਠੰਡੇ ਪਾਣੀ ਨਾਲ ਹੀ?
ਹਾਂ ਪੁੱਤ।
ਮੈਂ ਰੁਕੋ, ਮੈਂ ਤੁਹਾਡੇ ਲਈ ਗੀਜ਼ਰ 'ਚੋਂ ਗਰਮ ਪਾਣੀ ਭਰ ਕੇ ਲੈ ਕੇ ਆਂਦਾ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਕੋਈ
ਖੜ ਜਾ ਪੁੱਤ, ਖੜ ਜਾ ਰਬ, ਇਹ ਠੰਡੇ ਪਾਣੀ ਨਾਲੇ ਨਹਾਉਂਦਾ ਆ।
ਕੱਲ ਤਾਂ ਬਿਮਾਰ ਹੋ ਰਹੇ ਸੀ।
ਉਹ ਪੁੱਤ ਤੈਨੂੰ ਕੁਛ ਨਹੀਂ ਪਤਾ, ਤੂੰ ਜਾ ਕੇ ਖੇਡ। ਇੰਨਾ ਬਿੱਲ ਆਉਂਦਾ ਇਹਨੂੰ, ਲਿਆ ਦੇ ਗਰਮ ਪਾਣੀ ਗੀਜ਼ਰ ਚੋਂ। ਨਾ ਲਾ।
ਉਹ ਬਾਈ ਉਹਨੂੰ ਕਹਿ ਦੇ ਯਾਰ, ਉੱਥੇ ਸਪਰੇਅ ਕਰਨ ਵਾਲੀ ਹੋਈ ਪਈ ਆ, ਗੁੱਲੀ ਡੰਡਾ ਉੱਪਰ ਦੀ ਹੋ ਰਿਹਾ।
ਉਹ ਹੁਣ ਮੈਂ ਕੀ ਕਰਾਂ ਯਾਰ, 3 ਦਿਨ ਤਾਂ ਉਹਨੂੰ ਬਹਾਨੇ ਮਾਰਦੇ ਨੂੰ ਕਹਿੰਦਾ ਬਿਮਾਰ ਹੋ ਰਿਹਾ ਮੈਂ।
ਉਹ ਯਾਰ ਉਹਦਾ ਡਰਾਮੇ ਲਾਈ ਜਾ ਰਿਹਾ, ਜੇ ਟਾਈਮ ਲੰਘ ਗਿਆ ਨਾ ਗੁੱਲੀ ਡੰਡਾ ਨਹੀਂ ਮਰਨਾ, ਫਿਰ ਤਿੰਗੜੀ ਜਾਈ।
ਉਹਨੂੰ ਮੈਂ ਕਹਿਣਾ ਖੜ ਜਾ। ਉਹ ਗੇਜੇ, ਉਹ ਬਾਈ ਸਪਰੇਅ ਕਰਦੇ ਕਣਕ ਤੇ।
ਬਾਈ ਜੀ ਕਰ ਦਿੰਦੇ ਜੀ ਅੱਜ। ਬਾਈ ਜੀ 1000 ਰੁਪਏ ਚਾਹੀਦਾ ਸੀਗਾ ਜੀ।
ਤੈਂ ਕੀ ਕਰਨਾ ਬਾਈ 1000 ਰੁਪਈਆ?
ਬਾਈ ਜੀ 500 ਰੁਪਏ ਦਾ ਦੁਕਾਨ ਵਾਲੇ ਦਾ ਹੋ ਰਿਹਾ ਜੀ, ਤੇ ਦਵਾਈ ਜੀ ਲੈਣੀ ਸੀ ਮੈंने, ਸਰੀਰ ਜਿਹਾ ਢਿੱਲਾ ਜੀ।
500 500 ਕਾਹਦਾ ਕਰਤਾ ਦੁਕਾਨ ਤੇ? ਤੂੰ ਨਸ਼ਾ ਪੱਤਾ ਕਰਦਾ ਕੋਈ?
ਨਾ ਜੀ ਨਾ, ਉਹ ਪਕੌੜੇ ਪਕੂੜੇ ਖਾ ਲੈਂਦੇ ਜੀ ਮੈਂ ਮਾੜੇ ਜਿਹੇ।
ਦੇਖ ਲਾ ਚੱਜ, ਦੇਖ ਲਾ ਬਾਈ, ਗੱਲ ਸੁਣ, ਸਿੱਧਾ ਜਿਹਾ ਹਿਸਾਬ ਆ, 1000 ਰੁਪਈਆ ਤਾਂ ਦੇ ਦਾਂਗੇ ਤੈਨੂੰ ਇੱਕ ਅੱਧੇ ਦਿਨ ਚ, ਪਰ ਅਸੀਂ ਕੱਟਾਂਗੇ ਕਿਤੇ ਐ ਸੋਚੇ ਵੀ ਮੈਨੂੰ ਤਨਖਾਹ ਤੋਂ ਉੱਪਰ ਦੀ ਦੇ ਰਹੇ ਨੇ ਕੰਮ।
ਯਾਰ ਹਾਂ ਕੱਟ ਲਈ ਆਪਦੇ ਜਿਹੜੇ ਆ ਖਰਚਾ ਇਹਦਾ।
ਰਹੀ ਗੱਲ ਬੁਖਾਰ ਦੀ, ਮੈਂ ਗੋਲੀ ਲਿਆ ਕੇ ਦੇ ਦੇਣਾ,
ਉਹ ਅੰਦਰ ਗੋਲੀ ਗੋਲੀ ਪਈ ਹੋਣੀ ਕੋਈ ਦੇ ਦੇ।
ਮੈਂ ਲਿਆ ਦੇਣਾ। ਤੇ ਮੇਰੀ ਗੱਲ ਸੁਣ, ਤੂੰ ਐਨੇ ਮੋਟਰ ਤੇ ਗੇੜਾ ਮਾਰਿਆ ਓਏ, ਉੱਥੇ ਕਿਤੇ ਪਾਣੀ ਭਰ ਭਰ ਕਣਕ ਦਾ ਜਮੀ ਨਾਸ ਵੱਜ ਜੇ ਟੁੱਟੀ ਆ।
ਮੈਂ ਜਾਨਾ, ਤੂੰ ਇਹਨੂੰ ਲਿਆਈ ਬਾਅਦ ਚੋਂ ਨਾਲੇ ਲਿਆਈ।
ਮੈਂ ਇਹਨੂੰ ਗੋਲੀ ਦੇਣਾ, ਮੈਂ ਲਿਆਉਣਾ, ਨਾਲੇ ਲਿਆਉਣਾ ਇਹਨੂੰ, ਬਹਾਨੇ ਮਰੀ ਜਾਂਦਾ,
ਚਾਚਾ ਤੁਸੀਂ ਰੋਣਾ, ਮੇਰਾ ਗੁੱਲਕ ਲੈ ਲਓ।
ਨਹੀਂ ਪੁੱਤ ਰਹਿਣ ਦਿਓ, ਤੁਸੀਂ ਆਪਣੇ ਲਈ ਵੀ ਰੱਖੋ ਇਹ।
ਨਾ ਮੇਰੇ ਇਕੱਠੇ ਕਰੇ ਪੈਸੇ ਨੇ, ਤੁਸੀਂ ਇਹਦੇ ਨਾਲ ਦੁਕਾਨਦਾਰ ਦੇ ਪੈਸੇ ਵੀ ਚੁਕਾ ਤੇ ਆ ਤੇ ਦਵਾਈ ਵੀ ਲੈ ਲਿਓ।
ਨਹੀਂ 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 ਪੁੱਤ, ਤੂੰ ਆਪਣੇ ਲਈ ਵੀ ਰੱਖ ਇਹਨੂੰ, ਕੋਈ ਚੱਕਰ ਨਹੀਂ ਹੈਗਾ। ਜਾ ਸ਼ਾਬਾਸ਼, ਅੰਦਰ ਰੱਖ ਦੇ ਪੁੱਤ।
ਦਿਖਦਾ ਹੀ ਨਹੀਂ ਹੈਗਾ ਇਹ ਤਾਂ ਗੇਜਾ ਆ। ਇਹਨੂੰ ਕੀ ਹੋ ਗਿਆ ਮੇਰੇ ਸਾਲੇ ਨੂੰ, ਕੱਡੀ ਤਾਂ ਨਹੀਂ ਚੜ ਗਿਆ ਏ? ਗੇਜੇ, ਓ ਗੇਜੇ ਓਏ,
ਹਾਂ ਹਾਂਜੀ ਬਾਈ ਜੀ, ਹਾਂਜੀ।
ਉਹ ਤੂੰ ਉਰੇ ਲੇਟਿਆ ਪਿਆ ਓਏ, ਉਹ ਤੂੰ ਉਰੇ ਸੌਂ ਰਿਹਾ ਓਏ, ਮੈਨੂੰ ਤਾਂ ਇਹਦੀ ਸਪਰੇਅ ਲੱਗ ਗਿਆ ਕਰਨ। ਤੂੰ ਖੜ ਜਾ, ਸਾਡੇ ਵਾਲਾ ਕਿੱਥੇ ਆ ਓਏ? ਆਓ ਫਿਰਦਾ ਆਲੂਆਂ 'ਚ। ਓ ਸੈਂਟੀ ਓਏ,
ਉਹ ਕੀ ਹੋ ਗਿਆ?
ਓ ਇਹਦੀ ਕਰਤੂਤ ਦੇਖ ਲੈ ਓਏ,
ਕੀ ਇਹਨੂੰ ਭਮੜ?
ਆ ਘਰੋਂ ਗੋਲੀ ਲੈ ਕੇ ਤਾਂ ਅੱਧਾ ਘੰਟਾ ਤਾਂ ਉੱਥੇ ਸੋ ਕੇ ਆਇਆ ਧੁੱਪ 'ਚ, ਆ ਉਰੇ ਲਿਟ ਗਿਆ ਕਿ ਤਾਂ ਸੋ ਰਿਹਾ, ਮੈਨੂੰ ਤਾਂ ਇਹਦੀ ਸਪਰੇਅ ਲਾਤਾ ਤੈਨੇ ਕਰਨਾ।
ਉਹ ਯਾਰ ਮੈਨੂੰ ਕੀ ਪਤਾ ਲੱਗਿਆ ਕਦੋਂ ਆ ਗਿਆ ਇਹ, ਮੈਂ ਤਾਂ ਉੱਧਰ ਪਾਣੀ ਦੇਖ ਰਿਹਾ।
ਓ ਬਾਈ ਤੈਨੂੰ ਸੌਣ ਵਾਸਤੇ ਲਾਇਆ ਸੀ ਨੇ,
ਬਾਈ ਯਾਰ ਸਰੀਰ ਸੈੱਟ ਨਹੀਂ ਹੈਗਾ ਯਾਰ, ਬੁਖਾਰ ਚੜ ਰਿਹਾ ਯਾਰ।
ਓਏ ਹੋਰ ਕੌਣ ਕਰੂਗਾ ਯਾਰ?
ਉਹ ਤੂੰ ਸਪਰੇਅ ਕਰ,
ਬਾਈ ਜੀ ਯਾਰ ਕੱਲ੍ਹ ਨੂੰ ਕਰ ਦਾਂਗੇ ਜੀ, ਅੱਜ ਨਹੀਂ ਹੋਣੀ ਹੈਗੀ ਜੀ।
ਮੈਂ ਥੱਪੜ ਮਾਰਨਾ ਮੂੰਹ ਤੇ, ਜਵਾਬ ਜਬੂਬ ਨਹੀਂ ਦੇ ਸਕਦਾ ਮੈਨੂੰ ਤੂੰ, ਹੱਦ ਹੋਈ ਪਈ ਤੇਰੇ ਵਾਲੀ।
ਜਾ ਕੇ ਸਪਰੇਅ ਵਾਲੀ ਢੋਲੀ ਚੱਕ ਲੈ ਚੁੱਪ ਕਰਕੇ, ਨਾਲੇ ਪਾਣੀ ਚੱਲ ਰਿਹਾ ਤਾਜ਼ਾ।
ਬਾਈ ਜੀ ਕੱਲ੍ਹ ਨੂੰ ਕਰ ਦਾਂਗੇ।
ਓ ਯਾਰ ਟਿੱਕੇ ਢੋਲੀਆਂ ਚੱਕ, ਚੱਲ ਉੱਥੇ।
ਉਹ ਤੂੰ ਚੱਲ ਆਇਆ, ਚੱਲ ਸੈਂਟੀ ਭਰ ਢੋਲੀਆਂ, ਆਇਓ ਆ ਜਾ, ਚੱਲ ਚੱਲ।
ਬਾਲੀ ਡਰਾਮੇ ਲਾਉਣ ਲੱਗ ਗਿਆ ਯਾਰ, ਕਿੱਥੇ ਯਾਰ ਫਸਾ ਤੇ ਇਹ।
ਹੱਦ, ਸਪਰੇਅ ਕਰਕੇ ਬਰਸੀਨ ਵੱਢ ਲਾ ਫਟਾਫਟ।
ਤੂੰ ਚੱਜ ਦਾ ਬੰਦਾ ਤੂੰ ਵੀ ਨਹੀਂ ਦੇਖਦਾ।
ਉਹ ਮੈਨੂੰ ਕੀ ਪਤਾ ਸੀ ਕਾਲਾ ਕਹਿੰਦਾ ਬਹੁਤ ਕੰਮ ਕਰਦਾ ਤਾਂ ਬਿਮਾਰੀ ਗਲ ਪਾ ਗਿਆ।
ਉਦੋਂ ਵੀ ਤੰਗ ਹੋ ਗਏ।
ਉਹ ਇੱਕ ਆਪਣੇ ਜਵਾਕ ਜੇ ਨੂੰ ਪਤਾ ਨਹੀਂ ਕੀ ਸਿਰ ਚ ਪਾ ਰੱਖਿਆ, ਉਹ ਸਾਰਾ ਦਿਨ ਉਹ ਚਾਚੂ ਚਾਚੂ ਕਰਦਾ ਫਿਰੀ ਜਾਂਦਾ।
ਉਹ ਇਹਦੀਆਂ ਗੱਲਾਂ ਕਰੀ ਜਾਂਦਾ ਸਾਰਾ ਦਿਨ।
ਹਾਂ ਓਹੋ ਓਏ, ਰੋਕ ਲਾ ਓਏ, ਥੱਕ ਗਏ ਯਾਰ, ਇੱਕ ਬੰਦਾ ਬੇਕਾਰ ਟੱਕਰ ਗਿਆ ਆਪਾਂ ਨੂੰ।
ਓਹੋ ਯਾਰ, ਨਾ ਕੰਮ ਕਰਦਾ ਯਾਰ।
ਆਹ ਦੇਖ, ਉਹ ਤੂੰ ਅੰਦਰੋਂ ਨਿਕਲਿਆ ਨਾ, ਤੈਨੂੰ ਕਿਹਨੇ ਕਿਹਾ ਉਹ ਅੰਦਰ ਜਾਣ ਨੂੰ?
ਪਾਪਾ ਮੈंने ਕਿਹਾ।
ਉਹ ਪੁੱਤੇ ਨੂੰ ਤਾਂ ਬਾਹਰ ਰੋਟੀ ਖਾਣ ਨੂੰ ਕਿਹਾ ਵਿਆ, ਆਪਾਂ ਅੰਦਰ ਥੋੜੀ ਬਿਠਾਉਣਾ ਇਹਨੂੰ।
ਹਾਂ ਸਹੀ ਕਹਿੰਦੇ ਹੋ ਚਾਚੂ, ਆਹ ਤਾਂ ਇਨਸਾਨ ਨਹੀਂ ਜਾਨਵਰ ਹੈ।
ਐਂ ਕਾਹਤੋਂ ਬੋਲਦਾ ਪੁੱਤ ਚਾਚੂ ਨੂੰ?
ਤੁਸੀਂ ਹਾਂ ਪਾਪਾ, ਮੈਨੂੰ ਤੁਹਾਡੇ ਉੱਪਰ ਸ਼ਰਮ ਆਉਂਦੀ ਆ, ਤੁਸੀਂ ਅੱਜ ਗਰੀਬ ਦੇ ਉੱਪਰ ਇਹ ਜਿਹਾ ਕੀ ਕਹਿੰਦੇ ਜ਼ੁਲਮ ਹੀ ਕਰਦੇ ਹੋ।
ਨਹੀਂ ਪੁੱਤ, ਇਹਨਾਂ ਨੂੰ ਕਾਹਨੂੰ ਸ਼ਰਮ ਆਉਂਦੀ ਆ, ਇਹ ਜਾਨਵਰ ਨੇ ਜਾਨਵਰ। ਤੁਹਾਨੂੰ ਸ਼ਰਮ ਹੋਣੀ ਚਾਹੀਦੀ ਆ ਮਾੜੀ ਮੋਟੀ। ਆਪ ਕਿੰਨੇ ਮੋਟੇ ਮੋਟੇ ਕੋਟ ਪਾਈ ਖੜੇ ਹੋ, ਆਹ ਦੇਖੋ ਕਿਵੇਂ ਕੁੰਗੜਾ ਠੰਡ 'ਚ। ਜੇ ਤੁਹਾਡਾ ਮੁੰਡਾ ਮੈਨੂੰ ਫੋਨ ਨਾ ਕਰਦਾ, ਮੈਨੂੰ ਕਿੱਥੋਂ ਪਤਾ ਲੱਗਣਾ ਸੀ? ਤੁਹਾਨੇ ਜਮੀ ਸ਼ਰਮ ਉਤਾਰ ਰੱਖੀ ਆ। 4 ਦਿਨ ਹੋ ਗਏ ਉਹਨੂੰ ਬਿਮਾਰ ਪਏ ਨੂੰ, ਨਾ ਤੁਸੀਂ ਉਹਨੂੰ ਕੋਈ ਦਵਾਈ ਦਵਾਈ ਆ, ਨਾ ਤੁਸੀਂ ਉਹਨੂੰ ਕੋਈ ਪੈਸਾ ਦਵੋ। ਤੁਸੀਂ ਤਾਂ ਜਮੀ ਜਾਨਵਰ ਬਣ ਗਏ, ਤੁਹਾਡੀ ਇਨਸਾਨੀਅਤ ਜਮੀ ਖਤਮ ਹੋ ਗਈ। ਚੱਲ ਗੇਜੇ, ਤੇਰਾ ਹਿਸਾਬ ਮੈਂ ਕਰ ਦੂੰਗਾ, ਇਹਨਾਂ ਤੋਂ ਕੋਈ ਲੋੜ ਨਹੀਂ ਪੈਸਾ ਮੰਗਣ ਦੀ।
ਸਹੀ ਗੱਲ ਆ ਬਾਈ ਕਾਲੇ, ਅਸੀਂ ਤਾਂ ਇਨਸਾਨੀਅਤ ਤੇ ਭੁੱਲ ਗਏ ਪੈਸੇ ਦੇ ਚੱਕਰ 'ਚ। ਅਸੀਂ ਜਦੋਂ ਆਪਦੇ ਜਵਾਕ ਦੀ ਫਿਕਰ ਕਰ ਸਕਦੇ ਹਾਂ, ਆਪ ਦੀ ਫਿਕਰ ਕਰ ਸਕਦੇ ਹਾਂ, ਇਹ ਭੁੱਲ ਗਏ ਇਹ ਵੀ ਕਿਸੇ ਦਾ ਜਵਾਕ ਆ। ਅਸੀਂ ਬਾਈ ਇਹਨੂੰ ਕਦੇ ਨਾ ਪੈਸਾ ਦਿੱਤਾ ਦਵਾਈ ਨੂੰ, ਨਾ ਕਿਸੇ ਹੋਰ ਚੀਜ਼ ਨੂੰ। ਇਹ ਤੇ ਧੱਕਾ ਹੀ ਕਰਿਆ ਬਾਈ, ਅੱਤਿਆਚਾਰ ਕਰਿਆ ਇਹਦੇ ਤੇ। ਇਹਨੇ ਤਾਂ ਵਿਚਾਰੇ ਨੇ ਪੂਰੀ ਇਮਾਨਦਾਰੀ ਨਾਲ ਡਿਊਟੀ ਨਿਭਾਈ ਤੀ, ਪਰ ਅਸੀਂ ਕੋਈ ਮਾਲਕ ਵਾਲਾ ਫਰਜ਼ ਨਹੀਂ ਨਿਭਾਇਆ। ਲੈ ਬਾਈ ਗੇਜੇ, ਆ ਤੇਰੇ ਪੈਸੇ 5000 ਆ, ਬਾਕੀ ਜੇ ਘਟੇ ਵਧੇ ਅਸੀਂ ਤੈਨੂੰ ਪਿੰਡ ਫੜਾ ਆਵਾਂਗੇ।
ਬਾਈ ਹੋ ਸਕੇ ਤਾਂ ਸਾਨੂੰ ਮਾਫ ਕਰਦੀ ਯਾਰ, ਵੈਸੇ ਅਸੀਂ ਮਾਫੀ ਦੇ ਲਾਇਕ ਤਾਂ ਹੈ ਨਹੀਂ, ਪਰ ਤੈਨੂੰ ਲੱਗਿਆ ਤੂੰ ਮਾਫ ਕਰਦੀ ਸਾਨੂੰ।
ਸਹੀ ਗੱਲ ਆ ਬਾਈ ਗੇਜੇ, ਗਲਤੀ ਹੋ ਗਈ ਬਾਈ ਯਾਰ।
ਚੱਲ ਵੀ ਗੇਜੇ।
ਬਾਈ ਆਪਾਂ ਤਾਂ ਇਨਸਾਨੀਅਤ ਹੀ ਖਤਮ ਕਰ ਲਈ, ਆਪਣੇ ਨਾਲੋਂ ਚੰਗਾ ਤਾਂ ਆਪਣਾ ਜਵਾਕ ਆ ਯਾਰ।
ਸਹੀ ਗੱਲ ਆ ਬਾਈ, ਜੇ ਅੱਜ ਆਪਣਾ ਜਵਾਕ ਆਪਣੀ ਅੱਖਾਂ ਨਾਲ ਖੋਲਦਾ, ਆਪਾਂ ਤਾਂ ਹੰਕਾਰ 'ਚ ਫਿਰੀ ਜਾਂਦੇ।
ਪਾਪਾ ਮੈਨੂੰ ਇੰਨੀ ਕੁ ਖੁਸ਼ੀ ਹੈ ਕਿ ਤੁਸੀਂ ਨੂੰ ਸਮਝ ਆ ਗਿਆ।
ਸਹੀ ਗੱਲ ਆ ਬਾਈ, ਆਪਾਂ ਤਾਂ ਇਹ ਭੁੱਲ ਗਏ ਇੱਕ ਜੱਟ ਤੇ ਸੀਰੀ ਦਾ ਕੇਸ ਤਾਂ ਹੁੰਦਾ, ਆਪਾਂ ਤਾਂ ਹੰਕਾਰ ਗਏ ਤੇ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਤੁਹਾਡਾ ਸਵਾਗਤ ਆ Patiala pictures ਚੈਨਲ ਦੇ ਉੱਤੇ। ਤੁਸੀਂ ਇੰਨੀ ਸਪੋਰਟ ਕਰ ਰਹੇ ਹੋ ਇੱਕ ਨਵੇਂ ਚੈਨਲ ਨੂੰ। ਇਸ ਚੈਨਲ ਨੂੰ ਬਣਾਉਣ ਦਾ ਮਕਸਦ ਸਾਡਾ ਇਹੀ ਸੀਗਾ ਕਿ ਅਸੀਂ ਜੱਗੀ ਟੀਵੀ ਦੇ ਉੱਤੇ ਜਿਹੜਾ ਕੰਟੈਂਟ ਬਣਾਉਂਦੇ ਸੀਗੇ, ਲੌਂਗ ਫਾਰਮੈਟ ਵੀਡੀਓਜ਼ ਬਣਾਉਂਦੇ ਸੀਗੇ, ਪਰ ਜਦੋਂ ਅਸੀਂ Patiala pictures ਬਣਾਉਣ ਬਾਰੇ ਸੋਚਿਆ ਸੀਗਾ ਬਾਈ ਨੇ, ਤਾਂ ਇਹ ਸੋਚਿਆ ਸੀਗਾ ਕਿ ਉਸ 'ਤੇ ਅਸੀਂ ਉਹ ਤਰ੍ਹਾਂ ਦਾ ਕੰਟੈਂਟ ਬਣਾਵਾਂਗੇ ਸ਼ਾਰਟ ਫਾਰਮ, ਜਿਹੜਾ ਤੁਸੀਂ ਜਲਦੀ ਤੋਂ ਜਲਦੀ 10 ਮਿੰਟ ਦੇ ਅੰਦਰ ਅੰਦਰ ਦੇਖ ਸਕੋ ਤੇ ਉਸ ਨੂੰ ਪਿਆਰ ਦੇ ਸਕੋ। ਤੇ ਤੁਸੀਂ ਉਸ ਨੂੰ ਪਿਆਰ ਵੀ ਦਿੱਤਾ, ਬਹੁਤ ਸਪੋਰਟ ਵੀ ਦਿੱਤੀ ਆ। ਪਰ ਹੁਣ ਆਪਾਂ ਨੇ ਵਿਊਜ਼ ਬਹੁਤ ਜ਼ਿਆਦਾ ਗੇਨ ਕਰ ਲਏ ਨੇ ਚੈਨਲ ਦੇ ਉੱਤੇ, ਅੱਗੇ ਵੀ ਹੋਰ ਵੀ ਜ਼ਿਆਦਾ ਗੇਨ ਕਰਾਂਗੇ, ਪਰ ਆਪਾਂ ਨੇ ਸਬਸਕ੍ਰਾਈਬਰਾਂ ਉੱਤੇ ਹੁਣ ਫੋਕਸ ਕਰਨਾ ਆ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ। ਜਦੋਂ ਮੈਂ ਪਰਸੈਂਟੇਜ ਦੇਖੀ ਚੈਨਲ ਦੀ ਐਨਾਲਿਟਿਕਸ ਦੇ ਵਿੱਚ ਜਾ ਕੇ, ਤਾਂ ਜਿਹੜੇ ਨਾਨ ਸਬਸਕ੍ਰਾਈਬਰ ਨੇ ਉਹ ਬਹੁਤ ਜ਼ਿਆਦਾ ਨੇ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ ਚੈਨਲ ਨੂੰ ਉਹ ਬਹੁਤ ਘੱਟ ਨੇ। ਸੋ ਆਪਾਂ ਨੇ ਹੁਣ ਸਬਸਕ੍ਰਾਈਬਰ ਵਧਾਉਣੇ ਨੇ ਚੈਨਲ ਦੇ ਉੱਤੇ, ਐਦਾਂ ਦੀਆਂ ਸੋਹਣੀਆਂ ਸੋਹਣੀਆਂ ਵੀਡੀਓਜ਼ ਤਾਂ ਹੀ ਤੁਹਾਡੇ ਤੱਕ ਆਉਣਗੀਆਂ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਵਿਊਜ਼ ਦੋਗੇ, ਲਾਈਕ ਕਰੋਗੇ, ਸ਼ੇਅਰ ਕਰੋਗੇ। ਬਾਕੀ ਬਾਈ ਤੂੰ ਕੀ ਕਹਿਣਾ ਚਾਹੇਗਾ, ਕਿੱਦਾਂ ਦਾ ਸਫ਼ਰ ਰਿਹਾ ਤੇਰਾ ਹੁਣ ਤੱਕ ਦਾ?
ਮੈਂ ਹੁਣ ਤੱਕ ਦਾ ਸਫ਼ਰ ਬਾਈ ਮੇਰਾ ਬੜਾ ਮਜ਼ੇਦਾਰ ਰਿਹਾ। ਸੋਚਿਆ ਕੁਝ ਹੋਰ ਤੀ, ਬਣ ਕੁਝ ਹੋਰ ਗਿਆ। ਕਰੀ ਤੀ ਸਟਾਰਟਿੰਗ ਬਲੌਗਿੰਗ, ਪਰ ਚੇਂਜ ਕਰਤਾ ਕੰਮ, ਸ਼ਾਰਟ ਵੀਡੀਓ ਲਿਆਂਦੀ ਆ। ਉਮੀਦ ਨਹੀਂ ਤੀ ਵੀ ਇੰਨਾ ਪਿਆਰ ਦੋਗੇ। ਕਈ ਤਾਂ ਇੰਨੀਆਂ ਵੀਡੀਓ ਵਾਇਰਲ ਹੋ ਗਈਆਂ ਹੱਦੋਂ ਵੱਧ ਕਿ ਹਰ ਇੱਕ ਬੰਦਾ ਸਾਨੂੰ ਪਹਿਚਾਣ ਲੱਗ ਗਿਆ।
ਹੁਣ ਸਾਨੂੰ ਬਸ ਤੁਹਾਡੇ ਤੋਂ ਇਹੀ ਉਮੀਦ ਆ, ਅਸੀਂ ਇਸ ਨੂੰ ਨਵੇਂ ਉਪਰਾਲੇ ਨੂੰ ਜਿੱਦਾਂ ਸ਼ੁਰੂ ਕਰਿਆ, ਇਸ ਨੂੰ ਅਸੀਂ ਹੋਰ ਵਧੀਆ ਤਰੀਕੇ ਨਾਲ, ਹੋਰ ਵਧੀਆ ਪ੍ਰੋਡਕਸ਼ਨ ਦੇ ਨਾਲ ਅੱਗੇ ਲੈ ਕੇ ਜਾਵਾਂਗੇ, ਪਰ ਤੁਹਾਡਾ ਸਾਥ ਬਹੁਤ ਜ਼ਰੂਰੀ ਆ। ਵੀਡੀਓ ਨੂੰ ਪਿਆਰ ਜ਼ਰੂਰ ਦਿਆ ਕਰੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਕੇ ਜਾਇਓ, ਲਾਈਕ ਜ਼ਰੂਰ ਕਰਕੇ ਜਾਇਓ। ਵੀਡੀਓਜ਼ ਬਹੁਤ ਆਉਣਗੀਆਂ ਜੱਗੀ ਟੀਵੀ ਤੇ ਵੀ, Patiala pictures ਤੇ ਵੀ। ਸੋ ਬਣੇ ਰਹੋ, ਸਾਥ ਬਣਾਏ ਰੱਖੋ। ਸਤਿ ਸ਼੍ਰੀ ਅਕਾਲ।
ਦੇਖਦੇ ਰਹੋ Patiala pictures.
ਸਬਸਕ੍ਰਾਈਬ ਕਰ ਲਿਓ। ਡਨ।